ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਛਲੇ ਦਿਨਾਂ ਵਿੱਚ ਪਹਿਲਗਾਮ ਦੇ ਵਿੱਚ ਜੋ ਬਹੁਤ ਹੀ ਅਤੀ ਨਿੰਦਣਯੋਗ ਜੋ ਘਟਨਾ ਹੋਈ ਆ, ਜਿਸ ਦੇ ਵਿੱਚ ਬੇਦੋਸ਼ੇ ਨਿਹੱਥਿਆਂ ਨੂੰ ਜਿਹੜਾ ਜ਼ੁਲਮ ਤੇ ਜ਼ਬਰ ਕਰਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਤੇ ਹੱਤਿਆ ਕਰ ਦਿੱਤੀ ਗਈ। ਸੋ ਉਹਦੇ ਰੋਸ ਦੇ ਵਿੱਚ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਰਲਡ ਦੇ ਵਿੱਚ ਤੇ ਖਾਸ ਤੌਰ ਤੇ ਪੰਜਾਬ ਜਿਹੜਾ ਆ, ਉਹ ਇਸ ਘਟਨਾ ਨੂੰ ਬਹੁਤ ਦਰਦਨਾਕ ਤਰੀਕੇ ਦੇ ਨਾਲ, ਕਿਉਂਕਿ ਪੰਜਾਬ ਨੇ ਬਹੁਤ ਕੁਝ ਆਪਣੇ ਸੀਨੇ ਦੇ ਉੱਤੇ ਹੰਢਾਇਆ ਵਾ। ਸੋ ਚਿੱਟੀ ਸਿੰਘਪੁਰਾ ਦੇ ਵਿੱਚ ਵੀ ਜੋ ਸਾਡੇ ਨਾਲ ਘਟਨਾ ਕਰਮ ਵਾਪਰਿਆ ਸੀ, ਇੱਕ ਵਾਰੀ ਦੁਬਾਰਾ ਇਹ ਦੁਹਰਾਇਆ ਗਿਆ ਆ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਵੇਗਾ, ਚਿਹਰਾ ਬੇਨਕਾਬ ਹੋ ਜਾਵੇਗਾ। ਸੋ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਯੂਥ ਅਕਾਲੀ ਦਲ ਵੱਲੋਂ ਜੋ ਕਸ਼ਮੀਰੀ ਵਿਦਿਆਰਥੀ ਨੇ, ਜੋ ਚੰਡੀਗੜ੍ਹ, ਮੋਹਾਲੀ ਤੇ ਵੱਖਰੀ ਵੱਖਰੀ ਯੂਨੀਵਰਸਿਟੀ, ਕਾਲਜ ਦੇ ਵਿੱਚ ਜੋ ਪੜ੍ਹਾਈ ਕਰਨ ਦੇ ਲਈ, ਆਪਣੇ ਉਜਵਲ ਭਵਿੱਖ ਦੇ ਲਈ ਆਏ ਹੋਏ ਨੇ ਆਪਣੇ ਦੇਸ਼ਾਂ ਵਿਦੇਸ਼ਾਂ ਤੋਂ, ਆਪਾਂ ਉਹਨਾਂ ਨੂੰ ਸਹੀ ਸਲਾਮਤ, ਜੋ ਕਿ ਬਹੁਤ ਹੀ ਇੱਕ ਤਣਾਅਪੂਰਨ ਮਾਹੌਲ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਥ੍ਰੈਟ ਹੋ ਰਹੇ ਸੀ ਤੇ ਉਹਨਾਂ ਨੂੰ ਹਰ ਤਰੀਕੇ ਦੇ ਨਾਲ ਟੌਰਚਰ ਕੀਤਾ ਜਾ ਰਿਹਾ ਸੀ। ਸੋ ਉਹਨਾਂ ਨੇ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕੀਤਾ ਤੇ ਯੂਥ ਅਕਾਲੀ ਦਲ ਤੱਕ ਇਹ ਖਬਰ ਪਹੁੰਚੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਦੇ ਸਰਪ੍ਰਸਤ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ, ਉਹਨਾਂ ਦੀ ਆਨ ਸ਼ਾਨ ਹੇਠਾਂ ਆਪਾਂ ਇਹਨਾਂ ਨੂੰ ਸਹੀ ਸਲਾਮਤ ਇੱਕ ਬੱਸ ਦੇ ਰੂਪ ਦੇ ਵਿੱਚ ਆਪਾਂ ਇਹਨਾਂ ਨੂੰ ਇੱਥੋਂ ਪੰਜਾਬ ਤੋਂ, ਚੰਡੀਗੜ੍ਹ ਤੋਂ ਜੰਮੂ ਤੱਕ ਇਹਨਾਂ ਦੇ ਘਰ ਦੇ ਵਿੱਚ ਸਹੀ ਸਲਾਮਤ ਯੂਥ ਅਕਾਲੀ ਦਲ ਪਹੁੰਚਾਵੇਗਾ। ਇਹ ਸਾਡਾ ਜੁੰਮਾ ਵਾ, ਸਾਡੀ ਜ਼ਿੰਮੇਵਾਰੀ ਆ, ਸਾਡਾ ਧਰਮ ਵਾ। ਸਾਡੇ ਗੁਰੂ ਸਾਹਿਬਾਂ ਨੇ ਵੀ ਸਾਨੂੰ ਇਹ ਚੀਜ਼ ਸਿਖਾਇਆ, ਪੈ ਕਾਹੂ ਕੋ ਦੇਤ ਨਹਿ, ਲੈ ਭੈ ਮਾਨਤ ਆਣ। ਗੁਰੂ ਪਾਤਸ਼ਾਹ ਕਹਿੰਦੇ ਨੇ, ਜਦੋਂ ਵੀ ਕਿਸੇ ਤੇ ਜ਼ੁਲਮ ਜ਼ਬਰ ਹੁੰਦਾ ਆ ਤੇ ਸਿੱਖ ਕੌਮ ਹਮੇਸ਼ਾ ਆਪਣਾ ਬਲੀਦਾਨ ਦਿੰਦੀ ਹੈ ਤੇ ਅੱਗੇ ਹੋ ਕੇ ਸੇਵਾ, ਸਾਨੂੰ ਗੁਰੂ ਪਾਤਸ਼ਾਹ ਜੀ ਨੇ ਸੇਵਾ ਦਾ ਜਿਹੜਾ ਵਾ ਸਾਨੂੰ ਬਲ ਉਦਮ ਬਖਸ਼ਿਸ਼ ਕੀਤਾ ਆ। ਸੋ ਆਪਾਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਜਿੱਥੇ ਪਹਿਲਗਾਮ ਦੀ ਘਟਨਾ ਨੂੰ ਅਤੀ ਨਿੰਦਣਯੋਗ, ਉਹਨਾਂ ਨੂੰ ਬਹੁਤ ਹੀ ਕੂੜ ਲਫ਼ਜ਼ਾਂ ਦੇ ਵਿੱਚ ਉਹਦਾ ਖੰਡਨ ਕਰਦੇ ਆ, ਉੱਥੇ ਹੀ ਆਪਾਂ ਕਸ਼ਮੀਰੀ ਵਿਦਿਆਰਥੀ ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ ਆ, ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਆ। ਤੇ ਜਿਹੜੇ ਇਸ ਵਿਰੋਧੀ ਅਨਸਰ ਨੇ, ਜਿਹੜੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਜੋ ਕਸ਼ਮੀਰੀ ਵਿਦਿਆਰਥਣ ਆਈਆਂ, ਭੈਣਾਂ ਆਈਆਂ ਨੇ, ਜੋ ਵੀਰ ਭਰਾ ਆਏ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਥ੍ਰੈਟ ਕੀਤਾ ਜਾ ਰਿਹਾ ਵਾ, ਉਹਨਾਂ ਦਾ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਭਰਾਵੋ, ਕਿਸੇ ਇੱਕ ਬੰਦੇ ਦਾ ਕਸੂਰ ਹੋ ਸਕਦਾ ਆ, ਉਹਦੀ ਆੜ ਹੇਠਾਂ ਸਾਰੀ ਕਮਿਊਨਿਟੀ ਨੂੰ ਟਾਰਗੇਟ ਕਰਨਾ, ਇਹ ਕੋਈ ਇਨਸਾਨੀਅਤ ਨਹੀਂ ਹੈਗੀ। ਸੋ ਆਓ ਏਕਤਾ ਦਾ ਸਬੂਤ ਦਿੰਦੇ ਹੋਏ ਇਹਨਾਂ ਦਾ ਵਿਦਿਆਰਥੀਆਂ ਦਾ ਸਾਥ ਦਈਏ। ਆਉਣ ਵਾਲੇ ਸਮੇਂ ਦੇ ਵਿੱਚ ਯੂਥ ਅਕਾਲੀ ਦਲ ਹਮੇਸ਼ਾ ਖੜ੍ਹਾ ਆ। ਜਿਸ ਕਿਸੇ ਨੂੰ ਵੀ ਕੋਈ ਮੁਸ਼ਕਲ ਮੁਸੀਬਤ ਆਉਂਦੀ ਆ, ਚਾਹੇ ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹਾ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।